ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਸਾਥੀਓ, ਜਿੱਦਾਂ ਕਿ ਆਪਾਂ swadhyay ਕਰ ਰਹੇ ਹਾਂ ਪਰਮਹੰਸ ਯੋਗਾਨੰਦ ਜੀ ਦੀ ਆਤਮ ਕਥਾ ਦਾ, ਇੱਕ ਯੋਗੀ ਦੀ ਆਤਮ ਕਥਾ, Autobiography of A Yogi। ਅੱਜ ਆਪਾਂ ਪਹੁੰਚੇ ਹਾਂ ਉਹਦੇ ਬਾਰ੍ਹਵੇਂ ਅਧਿਆਇ ਤੇ। ਬਾਰ੍ਹਵਾਂ ਅਧਿਆਇ ਕਾਫੀ ਵੱਡਾ ਹੈ, ਇਸ ਲਈ ਆਪਾਂ ਉਹਨੂੰ ਭਾਗਾਂ ਦੇ ਵਿੱਚ ਕਰ ਰਹੇ ਹਾਂ। ਪਹਿਲੇ ਪਾਰਟ ਦੇ ਵਿੱਚ ਆਪਾਂ ਦੇਖਿਆ ਵੀ ਪਰਮਹੰਸ ਯੋਗਾਨੰਦ ਜੀ ਪਹੁੰਚਦੇ ਨੇ ਆਪਣੇ ਗੁਰੂ ਦੇ ਆਸ਼ਰਮ 'ਚ, ਜਿੱਥੇ ਕਿ ਮੱਛਰ ਉਹਨਾਂ ਨੂੰ ਬਹੁਤ ਤੰਗ ਕਰ ਰਹੇ ਨੇ ਤੇ ਉਹ ਉਹ ਦੇਖਦੇ ਨੇ ਵੀ ਉਹਨਾਂ ਦੇ ਗੁਰੂ ਜੀ ਤੇ, ਯੁਕਤੇਸ਼ਵਰ ਗਿਰੀ ਜੀ ਤੇ ਕੋਈ ਅਸਰ ਨਹੀਂ ਹੋ ਰਿਹਾ ਮੱਛਰਾਂ ਦਾ। ਤਾਂ ਉਹਨਾਂ ਨੂੰ ਸਮਝ ਦੇ ਵਿੱਚ ਆਉਂਦਾ ਹੈ ਕਿਉਂਕਿ ਗੁਰੂ ਜੀ ਉਹਨਾਂ ਦੇ ਸਮਾਧੀ ਅਵਸਥਾ 'ਚ ਹੀ ਰਹਿੰਦੇ ਨੇ ਹਰ ਟਾਈਮ, ਇਸ ਕਰਕੇ ਉਹਨਾਂ ਤੇ ਕੋਈ ਅਸਰ ਨਹੀਂ ਹੁੰਦਾ ਮੱਛਰ ਕੱਟ ਰਹੇ ਨੇ ਜਾਂ ਉਹਨਾਂ ਨੂੰ ਕੀ ਕੱਟ ਰਿਹਾ। ਤੇ ਪਹਿਲੀ ਵਾਰ ਉਹ ਦੇਖਦੇ ਨੇ ਆਪਣੇ ਗੁਰੂ ਨੂੰ ਸਮਾਧੀ ਅਵਸਥਾ 'ਚ ਜਾਂਦੇ ਹੋਏ ਤੇ ਉਹ ਇੱਕਦਮ ਭੈਭੀਤ ਹੋ ਜਾਂਦੇ ਨੇ, ਬਹੁਤ ਜ਼ਿਆਦਾ ਡਰ ਜਾਂਦੇ ਨੇ ਇਸ ਅਵਸਥਾ ਤੋਂ। ਤੇ ਇਹ ਆਪਾਂ ਜਾਣਿਆ, ਅੱਗੇ ਆਪਾਂ ਹੁਣ ਫੇਰ ਜਾਣਦੇ ਹਾਂ ਅਗਲੇ ਭਾਗ 'ਚ ਕੀ ਹੁੰਦਾ ਹੈ। ਅੱਗੇ ਉਹ ਕਹਿੰਦੇ ਨੇ, ਹੱਸਦੇ ਹੋਏ ਥੋੜੇ ਜਿਹੇ ਮਜ਼ਾਕੀਆ ਲਹਿਜੇ ਦੇ ਵਿੱਚ ਕਹਿ ਰਹੇ ਨੇ, ਕਹਿੰਦੇ ਇਹਨਾਂ ਸਿੱਖਿਆਦਾਇਕ ਮੱਛਰਾਂ ਤੋਂ ਮੈਨੂੰ ਆਸ਼ਰਮ ਜਾਣ ਦੇ ਦਿਨਾਂ 'ਚ ਇੱਕ ਹੋਰ ਕਹਿੰਦੇ ਮਹੱਤਵਪੂਰਨ ਸਿੱਖਿਆ ਮਿਲੀ। ਕਹਿੰਦੇ ਇੱਕ ਸ਼ਾਮ ਨੂੰ ਬੈਠੇ ਹੋਏ ਸੀਗੇ ਆਪਣੇ ਗੁਰੂ ਜੀ ਦੇ ਕੋਲ, ਜਿਹੜੇ ਕਿ ਸ਼ਾਸਤਰਾਂ ਦੀ ਵਿਆਖਿਆ ਕਰ ਰਹੇ ਸੀ ਬਹੁਤ ਹੀ ਲਾਜਵਾਬ ਤਰੀਕੇ ਨਾਲ, ਜਿਵੇਂ ਕਿ ਪਹਿਲੇ ਅਧਿਆਇਆਂ ਦੌਰਾਨ ਉਹ ਕਰ ਚੁੱਕੇ ਨੇ, ਦੱਸ ਚੁੱਕੇ ਨੇ ਆਪਾਂ ਨੂੰ ਕਿ ਉਹਨਾਂ ਦੇ ਜਿਹੜੇ ਗੁਰੂ ਸਾਹਿਬ ਨੇ ਉਹ ਇੰਨੇ ਜ਼ਿਆਦਾ ਵਧੀਆ ਬੁਲਾਰੇ ਸੀ ਕਿ ਇੰਨਾ ਵਧੀਆ ਬੁਲਾਰਾ ਉਹ ਕਹਿੰਦੇ ਆਪਣੀ ਜ਼ਿੰਦਗੀ 'ਚ ਮੈਂ ਕਦੇ ਦੇਖਿਆ ਹੀ ਨਹੀਂ ਹੈਗਾ। ਉਹ ਜਿਹੜੇ ਸ਼ਾਸਤਰਾਂ ਦੀ ਵਿਆਖਿਆ ਕਰਦੇ ਸੀ ਬਹੁਤ ਹੀ ਵਧੀਆ ਤਰੀਕੇ ਨਾਲ, ਲਾਜਵਾਬ ਤਰੀਕੇ ਨਾਲ ਕਰਿਆ ਕਰਦੇ ਸੀ। ਏਦਾਂ ਉਹ ਬਹਿ ਕੇ ਕਰ ਰਹੇ ਸੀ ਵਿਆਖਿਆ ਤੇ ਉਹਨਾਂ ਦੇ ਚਰਨਾਂ 'ਚ ਬੈਠੇ ਸੀ ਸ਼ਾਂਤ ਤੇ ਸਥਿਰ। ਕਹਿੰਦੇ ਅਚਾਨਕ ਇੱਕ ਮੱਛਰ ਆਇਆ ਤੇ ਉਹਨਾਂ ਦੇ ਪੱਟ ਦੇ ਵਿੱਚ ਆ ਕੇ ਡੰਗ ਮਾਰਿਆ। ਕਹਿੰਦੇ ਜੀ ਕਿ ਸ- ਜਿਵੇਂ ਸੁਭਾਅ ਹੁਣ ਪ੍ਰਵਿਰਤੀ ਆ ਆਪਣੇ ਬੰਦਿਆਂ ਦੀ, ਮਨੁੱਖਾਂ ਦੀ, ਕਿ ਆਪਾਂ ਜੇ, ਜੇ ਕੋਈ ਆਪਾਂ ਨੂੰ ਏਦਾਂ ਡੰਗ ਮਾਰਦਾ ਮੱਛਰ ਤਾਂ ਆਪਾਂ ਹੱਥ ਉੱਠਦਾ ਉਹਨੂੰ ਮਾਰਨ ਵਾਸਤੇ। ਉੱਦਾਂ ਹੀ ਕਹਿੰਦੇ ਉਹਨੂੰ ਮਾਰਨ ਵਾਸਤੇ ਕਹਿੰਦਾ ਮੇਰਾ ਵੀ ਹੱਥ ਉੱਠ ਗਿਆ ਉੱਤੇ। ਕਹਿੰਦੇ ਅਚਾਨਕ ਜਦੋਂ ਮੇਰਾ ਹੱਥ ਉੱਤੇ ਉੱਠਿਆ, ਕਹਿੰਦੇ ਉਹਦੀ ਮੈਨੂੰ ਯਾਦ ਆ ਗਿਆ ਪਤੰਜਲੀ ਦਾ ਸੂਤਰ ਦਿਮਾਗ ਦੇ ਵਿੱਚ ਆ ਗਿਆ, ਕਹਿੰਦੇ ਲਟਕਦੀ ਮੌਤ ਨੂੰ ਜ਼ਿੰਦਗੀ ਬਖਸ਼ ਦੋ। ਕਹਿੰਦੇ ਉਹਦੀ ਮੈਂ ਹੱਥ ਹੇਠਾਂ ਕਰ ਲਿਆ। ਹੁਣ ਗੁਰੂ ਸਾਹਿਬ ਜੀ ਕੇ ਜਾਣੀ ਜਾਣ, ਆਪਾਂ ਨੂੰ ਪਤਾ ਹੀ ਆ। ਤਾਂ ਗੁਰੂ ਸਾਹਿਬ ਨਾਲ ਦੀ ਨਾਲ ਬੋਲੇ, ਕਹਿੰਦੇ ਤੂੰ ਆਪਣਾ ਕੰਮ ਪੂਰਾ ਕਿਉਂ ਨਹੀਂ ਕੀਤਾ? ਤਾਂ ਯੋਗਾਨੰਦ ਜੀ ਕਹਿੰਦੇ ਕਹਿੰਦੇ ਗੁਰੂਦੇਵ ਕੀ ਤੁਸੀਂ ਹਿੰਸਾ ਦੀ ਵਕਾਲਤ ਕਰਦੇ ਹੋ? ਤਾਂ ਕਹਿੰਦੇ ਨਹੀਂ, ਪਰ ਆਪਣੇ ਮਨ 'ਚ ਤਾਂ ਕਹਿੰਦੇ ਤੂੰ ਉਹਦੇ ਤੇ ਜਾਨਲੇਵਾ ਹਮਲਾ ਕਰਤਾ ਸੀ ਨਾ। ਤਾਂ ਯੋਗਾਨੰਦ ਜੀ ਕਹਿੰਦੇ ਮੈਂ ਤੁਹਾਡੀ ਗੱਲ ਨਹੀਂ ਸਮਝਿਆ। ਗੁਰੂਦੇਵ ਕਹਿੰਦੇ ਅਹਿੰਸਾ ਤੋਂ ਕਹਿੰਦੇ ਪਤੰਜਲੀ ਦਾ ਉਦੇਸ਼ ਇਹ ਸੀ ਵੀ ਹਿੰਸਾ ਦੀ ਇੱਛਾ ਨੂੰ ਵੀ ਤਿਆਗ ਦਿਓ।
ਹੁਣ ਇੱਥੇ ਉਹ ਹੱਸਦੇ ਹੋਏ ਕਹਿੰਦੇ ਨੇ, ਕਹਿੰਦੇ ਆਪਣੇ ਗੁਰੂ ਸ਼੍ਰੀ ਯੁਕਤੇਸ਼ਵਰ ਗਿਰੀ ਜੀ ਲਈ ਮੇਰਾ ਜਿਹੜਾ ਮਨ ਸੀ ਖੁੱਲੀ ਕਿਤਾਬ ਵਰਗਾ ਸੀ। ਮਤਲਬ ਉਹ ਜਾਣੀ ਜਾਣ ਸੀਗੇ, ਜੋ ਵੀ ਉਹਨਾਂ ਦੇ ਮਨ 'ਚ ਗੱਲ ਆਉਂਦੀ ਸੀ ਉਹਨਾਂ ਤੱਕ ਉਹਦੀ ਪਹੁੰਚ ਜਾਂਦੀ ਸੀਗੀ। ਹੁਣ ਇੱਥੇ ਫਿਰ ਪ੍ਰਸ਼ਨ ਕਰਦੇ ਨੇ ਆਪਣੇ ਗੁਰੂ ਜੀ ਨੂੰ, ਕਹਿੰਦੇ ਗੁਰੂਦੇਵ ਕਿ ਹਿੰਸਕ ਜੀਵ ਨੂੰ ਖਤਮ ਕਰਨ ਦੀ ਬਜਾਏ ਸਾਨੂੰ ਆਪਣੀ ਬਲੀ ਦੇ ਦੇਣੀ ਚਾਹੀਦੀ ਆ, ਵੀ ਸਾਨੂੰ ਉਸ ਜੀਵ ਨੂੰ ਨੁਕਸਾਨ ਨਹੀਂ ਪਹੁੰਚਾਉਣਾ ਚਾਹੀਦਾ ਕਿ ਅਸੀਂ ਖੁਦ ਮਰ ਜਾਈਏ। ਤਾਂ ਇੱਥੇ ਉਹਨਾਂ ਦੇ ਗੁਰੂਦੇਵ ਬਹੁਤ ਹੀ ਮਹੱਤਵਪੂਰਨ ਗੱਲ ਦੱਸਦੇ ਨੇ। ਸਾਥੀਓ, ਬਹੁਤ ਧਿਆਨ ਨਾਲ ਸੁਣਨੀ। ਇੱਥੇ ਉਹ ਜਵਾਬ ਦਿੰਦੇ ਨੇ ਕਿ ਨਹੀਂ, ਮਨੁੱਖੀ ਸਰੀਰ ਜਿਹੜਾ ਹੈਗਾ ਇਹ ਅਨਮੋਲ ਹੈ। ਕਹਿੰਦੇ ਸਾਡੇ ਜਿਹੜੇ ਰੀੜ੍ਹ ਦੀ ਹੱਡੀ ਦੇ ਵਿੱਚ ਮੇਰੂਦੰਡ ਜਿਹਨੂੰ ਉਹ ਕਹਿੰਦੇ ਨੇ, ਉੱਥੇ ਕਹਿੰਦੇ ਚੱਕਰ ਹੁੰਦੇ ਨੇ, ਤੇ ਇਹਨੇ ਜਿਹੜੇ ਚੱਕਰ ਹੈ ਕਹਿੰਦੇ ਇਹਨਾਂ ਰਾਹੀਂ ਹੀ ਅਸੀਂ ਵਿਕਾਸ ਕਰਦੇ ਹੋਏ ਉੱਚਤਮ ਅਵਸਥਾਵਾਂ ਪ੍ਰਾਪਤ ਕਰਦੇ ਹਾਂ ਧਿਆਨ ਦੇ ਰਾਹੀਂ। ਕਹਿੰਦੇ ਨੀਚ ਜੂਨੀਆਂ ਦੇ ਪ੍ਰਾਣੀਆਂ 'ਚ ਇਹ ਸ਼ਕਤੀ ਨਹੀਂ ਹੁੰਦੀ। ਕਹਿੰਦੇ ਇਹ ਸੱਚ ਹੈ ਵੀ ਜੇ ਮਨੁੱਖ ਕਿਸੇ ਪ੍ਰਾਣੀ ਜਾਂ ਕਿਸੇ ਹੋਰ ਜੀਵ ਨੂੰ ਮਾਰਨ ਵਾਸਤੇ ਮਜਬੂਰ ਹੁੰਦਾ ਤਾਂ ਉਹਨੂੰ ਥੋੜਾ ਪਾਪ ਤਾਂ ਕਹਿੰਦੇ ਲੱਗਦਾ ਹੀ ਹੈ। ਪਰ ਕਹਿੰਦੇ ਪਵਿੱਤਰ ਸ਼ਾਸਤਰ ਇਹ ਕਹਿੰਦੇ ਨੇ ਵੀ ਇਨਸਾਨੀ ਸਰੀਰ ਦਾ ਵਿਅਰਥ 'ਚ ਨਾਸ਼ ਕਰਨਾ ਕਰਮ ਸਿਧਾਂਤ ਦੇ ਨਿਯਮ ਦੀ ਉਲੰਘਣਾ ਹੈ। ਹੁਣ ਯੋਗਾਨੰਦ ਜੀ ਕਹਿੰਦੇ ਜਦੋਂ ਆਪਣੇ ਗੁਰੂ ਜੀ ਤੋਂ ਮੈਂ ਇਹ ਗੱਲ ਸੁਣੀ, ਕਹਿੰਦੇ ਮੈਂ ਸੁੱਖ ਦਾ ਸਾਹ ਲਿਆ। ਕਹਿੰਦੇ ਇਹ ਗੱਲ ਹਮੇਸ਼ਾ ਤਾਂ ਨਹੀਂ ਹੁੰਦੀ ਵੀ ਕੁਦਰਤੀ ਪ੍ਰਵਿਰਤੀਆਂ ਨੂੰ ਸ਼ਾਸਤਰਾਂ ਦੀ ਹਮੇਸ਼ਾ ਪੁਸ਼ਟੀ ਕਰਨ ਮਿਲੇ। ਕੁਝ ਗੱਲਾਂ ਸਾਨੂੰ ਸਮਝਣੀਆਂ ਪੈਂਦੀਆਂ ਨੇ, ਕੁਝ ਸਾਨੂੰ ਸਾਡੇ ਆਤਮ ਗਿਆਨ ਨਾਲ, ਆਤਮ ਸਾਖਸ਼ਾਤਕਾਰ ਨਾਲ ਸਮਝ ਦੇ ਵਿੱਚ ਆਉਂਦੀਆਂ ਨੇ। ਕਹਿੰਦੇ ਮੈਂ ਕਦੇ ਵੀ ਇਹ ਸੁਣਿਆ ਨਹੀਂ ਸੀ ਵੀ ਗੁਰੂਦੇਵ ਦਾ ਕਿਸੇ ਬਾਘ ਜਾਂ ਚੀਤੇ ਨਾਲ ਕੋਈ ਟਾਕਰਾ ਕਦੇ ਹੋਇਆ ਹੋਵੇ, ਪਰ ਕਹਿੰਦੇ ਇੱਕ ਵਾਰ ਉਹਨਾਂ ਦਾ ਟਾਕਰਾ ਇੱਕ ਬਹੁਤ ਹੀ ਜ਼ਹਿਰੀਲੇ ਫਨੀਅਰ ਨਾਗ ਨਾਲ ਹੋਇਆ ਸੀ, ਜਿਹਨੂੰ ਉਹਨਾਂ ਨੇ ਪਿਆਰ ਨਾਲ ਕਾਬੂ ਕਰ ਲਿਆ ਸੀ। ਤੇ ਇਹ ਘਟਨਾ ਹੋਈ ਸੀ ਪੁਰੀ ਦੇ ਵਿੱਚ, ਜਿੱਥੇ ਉਹਨਾਂ ਦੇ ਗੁਰੂਦੇਵ ਦਾ ਸਮੁੰਦਰ ਦੇ ਕਿਨਾਰੇ ਆਸ਼ਰਮ ਸੀਗਾ। ਹੁਣ ਇਹ ਗੱਲ ਉਹਨਾਂ ਨੂੰ ਦੱਸੀ ਸੀ ਉਹਨਾਂ ਦੇ ਗੁਰੂਦੇਵ ਦੇ ਚੇਲੇ ਪ੍ਰਫੁੱਲ ਨੇ। ਪ੍ਰਫੁੱਲ ਉਹਨਾਂ ਨੂੰ ਦੱਸਦਾ ਹੈ ਵੀ ਅਸੀਂ ਆਸ਼ਰਮ ਦੇ ਬਾਹਰ ਇੱਕ ਦਿਨ ਬੈਠੇ ਸੀਗੇ, ਕਹਿੰਦੇ ਉੱਥੇ ਚਾਰ ਫੁੱਟ ਲੰਬਾ ਬਹੁਤ ਡਰਾਉਣਾ ਫਨੀਅਰ ਨਾਗ ਜਿਹੜਾ ਹੈਗਾ ਸਾਡੇ ਕੋਲ ਦੀ ਆ ਗਿਆ, ਕਹਿੰਦੇ ਨਿਕਲ ਕੇ। ਕਹਿੰਦੇ ਗੁੱਸੇ ਦੇ ਵਿੱਚ ਉਹਨੇ ਫਨ ਫੈਲਾਇਆ ਹੋਇਆ ਸੀ, ਬੜੀ ਤੇਜ਼ੀ ਨਾਲ ਸਾਡੇ ਵੱਲ ਆ ਰਿਹਾ ਸੀ। ਪਰ ਕਹਿੰਦੇ ਗੁਰੂਦੇਵ ਤੇ ਕੋਈ ਅਸਰ ਨਹੀਂ ਹੋਇਆ। ਕਹਿੰਦੇ ਮਿੰਨਾ ਮਿੰਨਾ ਮੁਸਕਰਾਉਂਦੇ ਰਹੇ। ਕਹਿੰਦੇ ਜਿਵੇਂ ਕਿਸੇ ਬੱਚੇ ਨੂੰ ਦੇਖ ਕੇ ਆਪਾਂ ਨੂੰ ਲਿਆੜ ਪਿਆਰ ਜਿਹਾ ਆਉਂਦਾ ਉਹਦੇ ਤੇ, ਏਦਾਂ ਦੇ ਕਹਿੰਦੇ ਭਾਵ ਉਹਨਾਂ ਦੇ ਚਿਹਰੇ ਤੇ ਆਏ ਹੋਏ ਸੀਗੇ। ਕਹਿੰਦੇ ਜਿਉਂ-ਜਿਉਂ ਨੇੜੇ ਆਉਂਦਾ ਜਾ ਰਿਹਾ ਸੀ, ਸ਼੍ਰੀ ਯੁਕਤੇਸ਼ਵਰ ਜੀ ਆਪਣੇ ਹੱਥਾਂ ਨਾਲ ਤਾਲ ਵੱਧ ਤਾਲੀਆਂ ਵਜਾਉਂਦੇ ਜਾ ਰਹੇ ਸੀਗੇ। ਪ੍ਰਫੁੱਲ ਇੱਥੇ ਕਹਿੰਦਾ ਕਹਿੰਦਾ ਮੈਂ ਦੇਖ ਕੇ ਘਬਰਾ ਗਿਆ। ਕਹਿੰਦਾ ਆਪਾਂ ਹੁਣ ਇਹ ਆਪਾਂ ਨੂੰ ਪਤਾ ਹੈਗਾ ਵੀ ਜਿਹੜਾ ਨਾਗ ਹੁੰਦਾ ਕਿਸੇ ਵੀ ਹਿਲਦੀ ਚੀਜ਼ ਤੇ ਉਹ ਬੜੀ ਤੇਜ਼ੀ ਨਾਲ ਝਪਟਾ ਮਾਰਦਾ ਹੈ, ਵੀ ਜੇ ਕੋਈ ਚੀਜ਼ ਸਥਿਰ ਹੈ ਤਾਂ ਬਚਿਆ ਜਾ ਸਕਦਾ ਉਹਦੇ ਡੰਗ ਤੋਂ। ਕਹਿੰਦਾ ਹੁਣ ਜਿਹੜੇ ਗੁਰੂਦੇਵ ਨੇ ਉਹ ਤਾਂ ਤਾੜੀਆਂ ਵਜਾ ਰਹੇ ਸੀਗੇ। ਕਹਿੰਦੇ ਮੈਂ ਬੜਾ ਘਬਰਾਇਆ, ਕਹਿੰਦੇ ਘਬਰਾਹਟ ਦੇ ਵਿੱਚ ਉੱਥੇ ਖੜਾ ਰਿਹਾ ਮੈਂ, ਜਾ ਤਾਂ ਕਿਸੇ ਸਕਦਾ ਨਹੀਂ ਸੀਗਾ, ਅੰਦਰੋਂ ਕਹਿੰਦੇ ਪ੍ਰਾਰਥਨਾਵਾਂ ਨਿਕਲ ਰਹੀਆਂ ਸੀਗੀਆਂ, ਮੈਂ ਬੇਨਤੀਆਂ ਕਰੀ ਜਾ ਰਿਹਾ ਸੀਗਾ ਕਿਸੇ ਤਰ੍ਹਾਂ ਬਚਾਅ ਹੋ ਜੇ ਨਾਗ ਤੋਂ। ਕਹਿੰਦੇ ਹੁਣ ਨਾਗ ਜਮਾਂ ਕਹਿੰਦੇ ਨੇੜੇ ਪਹੁੰਚ ਗਿਆ ਗੁਰੂਦੇਵ ਦੇ ਨੇੜੇ ਆ ਕੇ, ਕਹਿੰਦਾ ਉਹ ਇੱਕਦਮ ਸਥਿਰ ਹੋ ਗਿਆ।
ਕਹਿੰਦੇ ਐ ਮਹਿਸੂਸ ਹੋ ਰਿਹਾ ਸੀ ਜਿਵੇਂ ਉਹ ਸਮੋਹਿਤ ਹੋ ਗਿਆ ਹੁੰਦਾ, ਜਿਵੇਂ ਗੁਰਦੇਵ ਨੇ ਉਹਨਾਂ ਉਹਨੂੰ ਸਮੋਹਿਤ ਕਰਦਿਆਂ ਕਰਤਾ ਹੁੰਦਾ ਹੈਗਾ, ਏਦਾਂ ਲੱਗ ਰਿਹਾ ਸੀਗਾ। ਕਹਿੰਦੇ ਹੌਲੀ ਹੌਲੀ ਉਹਦਾ ਜਿਹੜਾ ਭਿਆਨਕ ਫਣ ਸੀਗਾ ਉਹ ਹੌਲੀ ਹੌਲੀ ਸੁੰਗੜ ਗਿਆ ਤੇ ਉਹ ਗੁਰੂਦੇਵ ਦੇ ਪੈਰਾਂ 'ਚ ਹੋ ਕੇ ਝਾੜੀਆਂ ਵਿੱਚ ਦੀ ਜਾ ਕੇ ਉੱਥੇ ਅਲੋਪ ਹੋ ਗਿਆ। ਇਸ ਤਰ੍ਹਾਂ ਉਹਨੇ ਗੱਲ ਸੁਣਾਈ। ਫਿਰ ਹੁਣ ਕਹਿੰਦੇ ਗੁਰਦੇਵ ਆਪਣੇ ਹੱਥਾਂ ਨੂੰ ਹਿਲਾ ਕਿਉਂ ਰਿਹਾ ਸੀਗਾ ਤੇ ਨਾਗ ਨੇ ਉਹਨਾਂ ਦੇ ਹਿਲਦੇ ਜਿਹੜੇ ਹੱਥ ਸੀ ਉਹਨਾਂ ਦੇ ਉੱਤੇ ਡੰਗ ਕਿਉਂ ਨਹੀਂ ਮਾਰਿਆ? ਉਸ ਟਾਈਮ ਕਹਿੰਦੇ ਇਹ ਗੱਲ ਮੇਰੀ ਸਮਝ ਦੇ ਵਿੱਚ ਨਹੀਂ ਆਈ, ਪਰ ਕਹਿੰਦੇ ਉਸ ਤੋਂ ਬਾਅਦ ਮੈਨੂੰ ਇਹ ਗੱਲ ਸਮਝ ਦੇ ਵਿੱਚ ਆਈ ਵੀ ਗੁਰੂਦੇਵ ਨੂੰ ਅਸਲ 'ਚ ਕਿਸੇ ਜੀਵ ਤੋਂ ਨੁਕਸਾਨ ਦਾ ਡਰ ਹੈ ਹੀ ਨਹੀਂ ਸੀਗਾ, ਕਿਉਂਕਿ ਉਹ ਉਸ ਅਵਸਥਾ ਤੱਕ ਪਹੁੰਚ ਚੁੱਕੇ ਸੀਗੇ, ਈਸ਼ਵਰ ਨਾਲ ਏਕਾਕਾਰ ਹੋ ਚੁੱਕੇ ਸੀ ਵੀ ਆਪ ਵੀ ਉਹ ਬ੍ਰਹਮ ਸੀ ਤੇ ਸਾਹਮਣੇ ਵਾਲੀ ਚੀਜ਼ ਵੀ ਬ੍ਰਹਮ ਸੀ, ਸਭ ਕੁਝ ਬ੍ਰਹਮ ਹੋ ਚੁੱਕਿਆ ਸੀ, ਉਹ ਇੱਕਮਿਕ ਹੋ ਚੁੱਕੇ ਸੀਗੇ ਪੂਰੀ ਕਾਇਨਾਤ ਨਾਲ। ਹੁਣ ਫੇਰ ਅਗਲੀ ਘਟਨਾ ਦਾ ਜ਼ਿਕਰ ਕਰਦੇ ਨੇ। ਕਹਿੰਦੇ ਇੱਕ ਦਿਨ ਮੈਂ ਆਸ਼ਰਮ ਦੇ ਵਿੱਚ ਘੁੰਮ ਰਿਹਾ ਸੀਗਾ। ਯੋਗਾਨੰਦ ਜੀ ਕਹਿੰਦੇ ਕਹਿੰਦੇ ਮੈਂ ਦੇਖਿਆ ਬੜੀ ਤਿੱਖੀ ਵਿਨਵੀਆਂ ਨਜ਼ਰਾਂ ਨਾਲ ਗੁਰੂਦੇਵ ਯੁਕਤੇਸ਼ਵਰ ਗਿਰੀ ਜੀ ਮੇਰੇ ਵੱਲ ਦੇਖ ਰਹੇ ਨੇ। ਕਹਿੰਦੇ ਮੈਂ ਹੈਰਾਨ ਵੀ ਐਂ ਕਿਉਂ ਦੇਖ ਰਹੇ ਨੇ। ਕਹਿੰਦੇ ਜਦੋਂ ਮੈਂ ਨੇੜੇ ਗਿਆ ਤਾਂ ਗੁਰੂਦੇਵ ਮੈਨੂੰ ਕਹਿੰਦੇ ਕਹਿੰਦੇ ਮੁਕੰਦ ਤੂੰ ਬਹੁਤ ਕਮਜ਼ੋਰ ਹੈ। ਕਹਿੰਦੇ ਜਦੋਂ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਐਂ ਲੱਗਿਆ ਵੀ ਮੇਰੀ ਦੁੱਖ ਦੀ ਰਗ ਤੇ ਉਹਨਾਂ ਨੇ ਹੱਥ ਰੱਖਤਾ। ਤਾਂ ਯੋਗਾਨੰਦ ਜੀ ਕਹਿੰਦੇ ਉਸ ਟਾਈਮ ਸਰੀਰ ਉਹਨਾਂ ਦਾ ਸੀਗਾ ਜਿਵੇਂ ਅੱਖਾਂ ਅੰਦਰ ਨੂੰ ਧਸੀਆਂ ਹੋਈਆਂ ਸੀ, ਬੜਾ ਕਮਜ਼ੋਰ ਜਿਹੇ ਸੀਗੇ। ਕਹਿੰਦੇ ਮੈਨੂੰ ਵੀ ਇਹੋ ਜਿਹਾ ਸਰੀਰ ਨਾ ਆਪਦਾ ਬਿਲਕੁਲ ਚੰਗਾ ਨਹੀਂ ਸੀ ਲੱਗਦਾ। ਕਹਿੰਦੇ ਬਚਪਨ ਤੋਂ ਹੀ ਮੈਨੂੰ ਬਦਹਜ਼ਮੀ ਦੀ ਸ਼ਿਕਾਇਤ ਸੀਗੀ। ਕਹਿੰਦੇ ਘਰੇ ਮੇਰੇ ਕਮਰੇ 'ਚ ਕਹਿੰਦੇ ਹਾਜ਼ਮੇ ਦੀਆਂ ਤੇ ਤਾਕਤ ਵਧਾਉਣ ਵਾਲੀਆਂ ਬਹੁਤ ਸਾਰੀਆਂ ਸ਼ੀਸ਼ੀਆਂ ਪਈਆਂ ਰਹਿੰਦੀਆਂ ਹੁੰਦੀਆਂ ਸੀ, ਪਰ ਮੈਨੂੰ ਕਹਿੰਦੇ ਕਿਸੇ ਨਾਲ ਕੋਈ ਫਾਇਦਾ ਕਦੇ ਅੱਜ ਤੱਕ ਹੋਇਆ ਨਹੀਂ ਸੀ। ਕਹਿੰਦੇ ਕਈ ਵਾਰ ਮੈਂ ਮਨ 'ਚ ਇਹ ਵੀ ਸੋਚਦਾ ਹੁੰਦਾ ਸੀ ਵੀ ਇਹੋ ਜਿਹਾ ਕਮਜ਼ੋਰ ਸਰੀਰ ਲੈ ਕੇ ਜਿਉਣ ਦਾ ਫਾਇਦਾ ਹੀ ਕੀ ਹੈ। ਹੁਣ ਇੱਥੇ ਉਹ ਕਹਿੰਦੇ ਨੇ, ਕਹਿੰਦੇ ਦਵਾਈਆਂ ਦੀ ਤਾਕਤ ਦੀ ਇੱਕ ਸੀਮਾ ਹੁੰਦੀ ਹੈ, ਸਿਰਜਣਸ਼ੀਲ ਸੰਜੀਵਨੀ ਪ੍ਰਾਣ ਸ਼ਕਤੀ ਦੀ ਪਰ ਕੋਈ ਸੀਮਾ ਨਹੀਂ ਹੁੰਦੀ। ਯੁਕਤੇਸ਼ਵਰ ਗਿਰੀ ਜੀ ਕਹਿੰਦੇ ਕਹਿੰਦੇ ਜੇ ਤੂੰ ਵਿਸ਼ਵਾਸ ਰੱਖੇਗਾ ਤਾਂ ਬਿਲਕੁਲ ਤਾਕਤਵਰ ਬਣ ਜਾਏਗਾ। ਉਹ ਕਹਿੰਦੇ ਜਿਉਂ ਹੀ ਮੇਰੇ ਗੁਰੂ ਜੀ ਨੇ ਇਹ ਸ਼ਬਦ ਕਹੇ, ਕਹਿੰਦੇ ਮੈਨੂੰ ਨਾਲ ਦੀ ਨਾਲ ਵਿਸ਼ਵਾਸ ਹੋ ਗਿਆ ਵੀ ਬਸ ਗੁਰੂ ਜੀ ਨੇ ਕਹਿਤਾ ਹੁਣ ਮੈਂ ਹੋਊਂਗਾ। ਕਹਿੰਦੇ ਉਸ ਦਿਨ ਤੋਂ ਬਾਅਦ ਮੇਰੀ ਸਿਹਤ ਦੇ ਵਿੱਚ ਦਿਨ ਪ੍ਰਤੀ ਦਿਨ ਕਹਿੰਦੇ ਸੁਧਾਰ ਹੋਣ ਲੱਗ ਗਿਆ। ਕਹਿੰਦੇ ਦੋ ਹਫ਼ਤਿਆਂ 'ਚ ਹੀ ਮੈਂ ਓਨਾ ਭਾਰ ਪ੍ਰਾਪਤ ਕਰ ਲਿਆ ਜਿੰਨਾ ਕਿ ਮੈਂ ਚਾਹੁੰਦਾ ਸੀਗਾ ਵੀ ਇਹੋ ਜਿਹਾ ਮੈਂ ਹੋ ਜਾਂ। ਕਹਿੰਦੇ ਉੱਦਾਂ ਮੈਂ ਦੋ ਹਫ਼ਤਿਆਂ 'ਚ ਹੋ ਗਿਆ ਤੇ ਮੇਰੇ ਪੇਟ ਦੀਆਂ ਜਿਹੜੀਆਂ ਬਿਮਾਰੀਆਂ ਸੀ, ਬਦਹਜ਼ਮੀ ਸੀਗੀ ਜਿਹੜੀ, ਉਹ ਕਹਿੰਦੇ ਸਦਾ ਵਾਸਤੇ ਹੀ ਖਤਮ ਹੋ ਗਈਆਂ। ਕਹਿੰਦੇ ਉਸ ਤੋਂ ਬਾਅਦ ਮੈਂ ਕਹਿੰਦੇ ਬਹੁਤ ਵਾਰ ਦੇਖਿਆ ਗੁਰੂ ਜੀ ਨੂੰ ਵੀ ਉਹ ਆਪਣੀ ਰੂਹਾਨੀ ਸ਼ਕਤੀ ਨਾਲ ਲੋਕਾਂ ਦੇ ਸ਼ੱਕਰ ਰੋਗ, ਜਿਹਨੂੰ ਆਪਾਂ ਸ਼ੂਗਰ ਦੀ ਬਿਮਾਰੀ ਅੱਜ ਕੱਲ੍ਹ ਕਹਿੰਦੇ ਆ, ਉਹ ਮਿਰਗੀ, ਤਪਦੀਕ, ਅਧਰੰਗ ਵਰਗੀਆਂ ਬਿਮਾਰੀਆਂ, ਕਹਿੰਦੇ ਹੋਰ ਬਿਮਾਰੀਆਂ ਤੇ ਮੈਂ ਠੀਕ ਕਰਦੇ ਹੋਏ ਆਪਣੀਆਂ ਅੱਖਾਂ ਨਾਲ ਦੇਖਿਆ। ਕਹਿੰਦੇ ਹੁਣ ਯੁਕਤੇਸ਼ਵਰ ਗਿਰੀ ਜੀ ਇੱਥੇ ਦੱਸਦੇ ਨੇ ਉਹਨੂੰ, ਪਰਮਹੰਸ ਯੋਗਾਨੰਦ ਜੀ ਨੂੰ, ਕਹਿੰਦੇ ਕਈ ਵਰੇ ਪਹਿਲਾਂ ਮੈਂ ਵੀ ਭਾਰ ਵਧਾਉਣ ਵਾਸਤੇ ਬਹੁਤ ਉਤਸੁਕ ਸੀਗਾ, ਮੇਰਾ ਵੀ ਜੀ ਕਰਦਾ, ਕਹਿੰਦੇ ਮੈਂ ਵੀ ਕਮਜ਼ੋਰ ਹੁੰਦਾ ਸੀ ਪਹਿਲਾਂ, ਵੀ ਮੇਰਾ ਵੀ ਜੀ ਕਰਦਾ ਹੁੰਦਾ ਸੀ ਮੇਰਾ ਭਾਰ ਵਧੇ, ਮੈਂ ਸੋਹਣਾ ਦਿਖਾਂ। ਕਹਿੰਦੇ ਇੱਕ ਵਾਰ ਮੈਂ ਇੱਕ ਭਿਆਨਕ ਬਿਮਾਰੀ ਮੈਨੂੰ ਲੱਗ ਗਈ ਸੀਗੀ, ਤੇ ਉਦੋਂ ਕਹਿੰਦੇ ਜਦੋਂ ਮੈਂ ਫਿਰ ਤੰਦਰੁਸਤ ਹੋ ਹੀ ਰਿਹਾ ਸੀ ਹਲੇ, ਕਹਿੰਦੇ ਮੈਂ ਲਾੜੀ ਮਹਾਸ਼ੇ ਜੀ ਜੋ ਕਿ ਯੁਕਤੇਸ਼ਵਰ ਗਿਰੀ ਦੇ ਗੁਰੂ ਸੀਗੇ, ਕਹਿੰਦੇ ਮੈਂ ਉਹਨਾਂ ਨੂੰ ਮਿਲਣ ਲਈ ਵਾਰਾਣਸੀ ਗਿਆ। ਕਹਿੰਦੇ ਉੱਥੇ ਜਾ ਕੇ ਮੈਂ ਕਿਹਾ ਲਾੜੀ ਮਹਾਸ਼ੇ ਜੀ ਨੂੰ ਵੀ ਗੁਰੂਦੇਵ ਮੈਂ ਬਹੁਤ ਬਿਮਾਰ ਰਿਹਾ ਤੇ ਮੇਰਾ ਭਾਰ ਬਹੁਤ ਘਟ ਗਿਆ। ਤਾਂ ਕਹਿੰਦੇ ਗੁਰੂਦੇਵ ਕਹਿੰਦੇ ਮੈਂ ਦੇਖ ਰਿਹਾ ਯੁਕਤੇਸ਼ਵਰ, ਪਹਿਲਾਂ ਤਾਂ ਤੂੰ ਆਪਣੇ ਆਪ ਨੂੰ ਬਿਮਾਰ ਕਰ ਲਿਆ ਤੇ ਹੁਣ ਤੂੰ ਸੋਚ ਰਿਹਾ ਵੀ ਤੂੰ ਕਮਜ਼ੋਰ ਹੋ ਗਿਆ। ਉਹ ਕਹਿੰਦੇ ਵੀ ਮੈਨੂੰ ਆਪਣੇ ਗੁਰੂ ਤੋਂ ਜਿੱਦਾਂ ਦੇ ਜਵਾਬ ਦੀ ਉਮੀਦ ਸੀ ਵੀ ਉਹ ਮੇਰੇ ਤੇ ਤਰਸ ਖਾਣਗੇ, ਕੋਈ ਹਮਦਰਦੀ ਦੀ ਭਾਵਨਾ ਰੱਖਣਗੇ, ਕਹਿੰਦੇ ਇਹ ਜਵਾਬ ਤਾਂ ਬਿਲਕੁਲ ਹੀ ਉਲਟ ਸੀਗਾ। ਕਹਿੰਦੇ ਪਰ ਫੇਰ ਗੁਰੂਦੇਵ ਇੱਕਦਮ ਕਹਿੰਦੇ ਬੋਲੇ, ਕਹਿੰਦੇ ਮੈਨੂੰ ਵਿਸ਼ਵਾਸ ਹੈ ਵੀ ਕੱਲ ਤੱਕ ਤੇਰੀ ਸਿਹਤ ਇਹ ਤੋਂ ਚੰਗੀ ਹੋ ਜਾਊਗੀ। ਕਹਿੰਦੇ ਜਿਉਂ ਹੀ ਗੁਰੂਦੇਵ ਨੇ ਇਹ ਗੱਲ ਕਹੀ, ਕਹਿੰਦੇ ਮੈਂ ਵਿਸ਼ਵਾਸ ਕਰ ਲਿਆ ਵੀ ਹਾਂ ਗੁਰੂਦੇਵ ਨੇ ਕਹਿਤਾ, ਹੁਣ ਉਹ ਕਹਿੰਦੇ ਗੁਪਤ ਰੂਪ ਚ ਮੈਨੂੰ ਤੰਦਰੁਸਤ ਕਰਨ ਵਾਲੇ ਨੇ। ਕਹਿੰਦਾ ਦੂਜੇ ਦਿਨ ਹੀ ਸਵੇਰੇ ਸਵੇਰੇ ਕਹਿੰਦੇ ਮੈਂ ਪਹੁੰਚ ਗਿਆ ਫੇਰ ਗੁਰੂ ਜੀ ਕੋਲ, ਲਾੜੀ ਮਾਸੀ ਜੀ ਕੋਲ, ਬੜੇ ਜੋਸ਼ ਚ। ਕਹਿੰਦੇ ਜਾ ਕੇ ਕਿਹਾ ਗੁਰੂਦੇਵ ਅੱਜ ਮੈਨੂੰ ਆਪਣੀ ਸਿਹਤ ਬੜੀ ਚੰਗੀ ਮਹਿਸੂਸ ਹੋ ਰਹੀ ਹੈ। ਕਹਿੰਦੇ ਸੱਚਮੁੱਚ ਗੁਰੂਦੇਵ ਕਹਿੰਦੇ ਕਹਿੰਦੇ ਅੱਜ ਤਾਂ ਤੂੰ ਆਪਣੇ ਆਪ ਨੂੰ ਤਾਕਤ ਨਾਲ ਭਰਪੂਰ ਕਰ ਲਿਆ। ਤਾਂ ਯੁਕਤੇਸ਼ਵਰ ਜੀ ਕਹਿੰਦੇ ਨਹੀਂ ਗੁਰੂਦੇਵ, ਇਹ ਤਾਂ ਤੁਸੀਂ ਹੋ ਜਿਨ੍ਹਾਂ ਨੇ ਮੈਨੂੰ ਤੰਦਰੁਸਤ ਕੀਤਾ ਤੇ ਕਈ ਹਫ਼ਤਿਆਂ ਤੋਂ ਬਾਅਦ ਅੱਜ ਮੈਂ ਪਹਿਲੀ ਵਾਰ ਆਪਣੇ ਆਪ 'ਚ ਤਾਕਤ ਮਹਿਸੂਸ ਕਰ ਰਿਹਾ। ਤਾਂ ਲਾੜੀ ਮਾਸੀ ਜੀ ਕਹਿੰਦੇ ਹਾਂ ਹਾਂ, ਕਹਿੰਦੇ ਤੇਰੀ ਬਿਮਾਰੀ ਬਹੁਤ ਗੰਭੀਰ ਸੀ, ਕਹਿੰਦੇ ਤੇਰਾ ਸਰੀਰ ਹਲੇ ਵੀ ਕਮਜ਼ੋਰ ਹੈ, ਕੋਈ ਕੀ ਕਹਿ ਸਕਦਾ, ਕਹਿੰਦੇ ਕੀ ਪਤਾ ਕੱਲ ਨੂੰ ਕੀ ਹੋ ਜਾਊਗਾ। ਕਹਿੰਦੇ ਜਿਉਂ ਹੀ ਇਹ ਗੱਲ ਗੁਰੂ ਜੀ ਨੇ ਕਹੀ, ਕਹਿੰਦੇ ਮੈਂ ਫੇਰ ਡਰ ਗਿਆ। ਕਹਿੰਦੇ ਦੂਜ- ਜਦੋਂ ਮੈਂ ਘਰੇ ਗਿਆ, ਕਹਿੰਦੇ ਦੂਜੇ ਦਿਨ ਉਹੀ ਗੱਲ ਹੋਈ, ਕਹਿੰਦੇ ਕਿਉਂਕਿ ਅੰਦਰ ਡਰ ਬੈਠ ਗਿਆ ਨਾ, ਗੁਰੂ ਜੀ ਨੇ ਇਹ ਜੋ ਕਹਿਤਾ ਵੀ ਕੀ ਪਤਾ ਕੱਲ ਨੂੰ ਕੀ ਹੋਊਗਾ। ਕਹਿੰਦੇ ਮਸਾਂ ਮੈਂ ਦੂਏ ਦਿਨ ਸਵੇਰੇ ਮੁਸ਼ਕਲ ਨਾਲ ਹੀ ਘੜੀਸਦੇ ਹੋਏ ਆਪਣੇ ਆਪ ਨੂੰ ਕਹਿੰਦੇ ਲਾੜੀ ਮਾਸੀ ਦੇ ਘਰੇ ਪਹੁੰਚਿਆ। ਕਹਿੰਦੇ ਜਾ ਕੇ ਕਹਿੰਦੇ ਕਹਿੰਦੇ ਗੁਰੂਦੇਵ ਮੈਂ ਫੇਰ ਬਿਮਾਰ ਹੋ ਗਿਆ। ਹੁਣ ਕਹਿੰਦੇ ਵਿਅੰਗ ਭਰਿਆ ਹਾਸਾ ਸੀ ਉਹਨਾਂ ਦੀਆਂ ਅੱਖਾਂ 'ਚ। ਕਹਿੰਦੇ ਤੂੰ ਇੱਕ ਵਾਰ ਫੇਰ ਆਪਦੇ ਆਪ ਨੂੰ ਬਿਮਾਰ ਕਰ ਲਿਆ। ਕਹਿੰਦੇ ਹੁਣ ਮੇਰਾ ਸਬਰ ਖਤਮ ਹੋ ਗਿਆ। ਕਹਿੰਦਾ ਮੈਂ ਕਿਹਾ ਗੁਰੂਦੇਵ ਮੈਂ ਹੁਣ ਸਮਝ ਗਿਆ ਵੀ ਤੁਸੀਂ ਮੇਰਾ ਰੋਜ਼ ਮਜ਼ਾਕ ਉਡਾ ਰਹੇ ਹੋ, ਮੇਰੀ ਸਮਝ 'ਚ ਨਹੀਂ ਆਉਂਦਾ ਹੈਗਾ, ਤੁਸੀਂ ਤੁਹਾਨੂੰ ਮੇਰੀਆਂ ਗੱਲਾਂ ਤੇ ਵਿਸ਼ਵਾਸ ਕਿਉਂ ਨਹੀਂ ਆਉਂਦਾ। ਕਹਿੰਦੇ ਫੇਰ ਉਦੋਂ ਮੈਨੂੰ ਲਾੜੀ ਮਾਸ਼ੇ ਜੀ ਨੇ ਇਹ ਸੂਤਰ ਸਮਝਾਇਆ, ਧਿਆਨ ਨਾਲ ਸੁਣੋ ਮੇਰੇ ਪਿਆਰੇ ਸਾਥੀਓ, ਬਹੁਤ ਹੀ ਪਿਆਰਾ ਸੂਤਰ ਹੈ ਇਹ। ਉਹ ਕਹਿੰਦੇ ਉਹ ਸਿਰਫ ਤੇਰੇ ਵਿਚਾਰ ਨੇ ਜੋ ਤੈਨੂੰ ਬਾਰ-ਬਾਰ ਕਮਜ਼ੋਰ ਤੇ ਤਾਕਤਵਰ ਬਣਾ ਰਹੇ ਨੇ।
ਕਹਿੰਦੇ ਤੂੰ ਦੇਖ ਲਿਆ ਵੀ ਕਿਸ ਤਰ੍ਹਾਂ ਤੇਰੀ ਸਿਹਤ ਤੇਰੇ ਅਵਚੇਤਨ ਮਨ ਦੀਆਂ ਸੰਭਾਵਨਾਵਾਂ ਦੇ ਅਨੁਸਾਰ ਬਦਲ ਰਹੀ ਹੈ। ਉਹ ਕਹਿੰਦੇ ਵਿਚਾਰ ਇੱਕ ਸ਼ਕਤੀ ਹੈ, ਜਿਵੇਂ ਬਿਜਲੀ ਦੀ ਸ਼ਕਤੀ ਜਾਂ ਗੁਰੂਤਾਕਰਸ਼ਣ ਦੀ ਸ਼ਕਤੀ। ਕਹਿੰਦੇ ਤੇਰਾ ਸ਼ਕਤੀਸ਼ਾਲੀ ਮਨ ਜਿਸ ਕਿਸੇ ਵੀ ਵਿਚਾਰ ਤੇ ਪੂਰਾ ਵਿਸ਼ਵਾਸ ਕਰੂਗਾ, ਉਹ ਤੁਰੰਤ ਹੋ ਜਾਊਗਾ, ਕਹਿੰਦੇ ਤੁਰੰਤ ਹੀ ਵਾਪਰ ਜਾਊਗਾ। ਇਹ ਸੁਣ ਕੇ ਯੁਕਤੇਸ਼ਵਰ ਜੀ ਕਹਿੰਦੇ ਕਹਿੰਦੇ ਗੁਰੂਦੇਵ, ਜਿਵੇਂ ਇਹ ਸੋਚਾਂ ਵੀ ਮੈਂ ਤੰਦਰੁਸਤ ਹਾਂ ਤੇ ਮੇਰਾ ਭਾਰ ਪਹਿਲਾਂ ਹੀ ਨਹੀਂ ਹੋ ਗਿਆ, ਤਾਂ ਕਿ ਏਦਾਂ ਹੋ ਜਾਊਗਾ? ਤਾਂ ਕਹਿੰਦੇ ਗੁਰੂਦੇਵ ਕਹਿੰਦੇ ਹੁਣ ਇਸ ਮੌਕੇ ਵੀ ਉਹ ਏਦਾਂ ਹੀ ਹੈ। ਕਹਿੰਦੇ ਕਹਿੰਦੇ ਜਦੋਂ ਹੀ ਉਹਨਾਂ ਨੇ ਇਹ ਗੱਲ ਕਹੀ, ਕਹਿੰਦੇ ਤੁਰੰਤ ਮੈਂ ਆਪਣੀ ਤਾਕਤ ਦੇ ਵਿੱਚ ਤੇ ਆਪਣੇ ਭਾਰ ਦੇ ਵਿੱਚ ਵਾਧਾ ਮਹਿਸੂਸ ਕੀਤਾ। ਕਹਿੰਦੇ ਉਦੋਂ ਬਾਅਦ ਜਦੋਂ ਮੈਂ ਆਪਣੇ ਘਰੇ ਗਿਆ ਨਾ, ਕਹਿੰਦੇ ਮੇਰੇ ਮਾਤਾ ਜੀ ਮੈਨੂੰ ਦੇਖ ਕੇ ਕਹਿੰਦੇ, ਪੁੱਤ ਤੈਨੂੰ ਕੀ ਹੋ ਗਿਆ? ਕਹਿੰਦੇ ਕੀ ਜਲੋਦਰ ਦੀ ਬਿਮਾਰੀ ਨਾਲ ਤੇਰਾ ਸਰੀਰ ਸੁੱਜ ਗਿਆ? ਕਿਉਂਕਿ ਮਾਤਾ ਜੀ ਨੂੰ ਆਪਣੀ ਅੱਖਾਂ ਤੇ ਵਿਸ਼ਵਾਸ ਨਹੀਂ ਹੋ ਰਿਹਾ ਸੀ ਵੀ ਹੁਣ ਤਾਂ ਪੁੱਤ ਘਰੋਂ ਗਿਆ, ਬਿਲਕੁਲ ਕਮਜ਼ੋਰ ਸਰੀਰ, ਉਹ ਕਮਜ਼ੋਰੀ ਪਈ ਹੋਈ ਹੈ ਤਾਂ ਸਰੀਰ ਵੀ ਕਮਜ਼ੋਰ ਹੈ, ਜਦੋਂ ਆਇਆ ਵਾਪਸ ਪੂਰੀ ਤਰ੍ਹਾਂ ਤਾਕਤਵਰ ਹੱਟੇ ਕੱਟੇ ਸਰੀਰ ਦੇ ਵਿੱਚ ਆਇਆ। ਉਹ ਵੀ ਹੈਰਾਨ ਹੋ ਗਏ। ਉਹ ਕਹਿੰਦੇ ਮੈਂ ਆਪਣਾ ਭਾਰ ਤੋਲ ਕੇ ਦੇਖਿਆ, ਕਹਿੰਦੇ ਮੇਰਾ ਭਾਰ ਓਨਾ ਹੀ ਸੀ। ਕਹਿੰਦੇ ਇੱਕ ਦਿਨ ਦੇ ਵਿੱਚ ਕਹਿੰਦੇ ਪੰਜਾਹ ਪਾਉਂਡ ਭਾਰ ਵੱਧ ਗਿਆ ਸੀ, ਵੀ ਜਿੰਨਾ ਮੈਂ ਪਹਿਲਾਂ ਸੀ ਵਧੀਆ ਤੰਦਰੁਸਤ, ਉਹ ਓਨਾ ਹੀ ਕਹਿੰਦੇ ਮੇਰਾ ਭਾਰ ਹੋ ਗਿਆ ਸੀਗਾ। ਉਹ ਤੋਂ ਬਾਅਦ ਕਹਿੰਦੇ ਉਹ ਭਾਰ ਮੇਰਾ ਹਮੇਸ਼ਾ ਲਈ ਉਵੇਂ ਹੀ ਬਣਿਆ ਰਿਹਾ। ਕਹਿੰਦੇ ਜਿਹੜੇ ਮੇਰੇ ਮਿੱਤਰਾਂ ਨੇ, ਵਾਕਫਕਾਰਾਂ ਨੇ ਮੇਰਾ ਸਰੀਰ ਕਮਜ਼ੋਰ ਪਹਿਲਾਂ ਦੇਖਿਆ ਸੀ, ਉਹ ਕਹਿੰਦੇ ਹੈਰਾਨੀ ਨਾਲ ਹੱਕੇ ਬੱਕੇ ਰਹਿ ਗਏ। ਕਹਿੰਦੇ ਇਸ ਚਮਤਕਾਰ ਦੇ ਕਾਰਨ ਉਹਨਾਂ ਚੋਂ ਕਈਆਂ ਨੇ ਆਪਣੀ ਜੀਵਨ ਸ਼ੈਲੀ ਬਦਲ ਲਈ ਤੇ ਲਾੜੀ ਮਹਾਸ਼ੈ ਦੇ ਉਹ ਸ਼ਾਗਿਰਦ ਬਣ ਗਏ। ਉਹ ਕਹਿੰਦੇ ਮੇਰੇ ਗੁਰਦੇਵ ਹਮੇਸ਼ਾ ਈਸ਼ਵਰ ਦੇ ਵਿੱਚ ਜਾਗਰਿਤ ਰਹਿੰਦੇ ਸੀ, ਹਮੇਸ਼ਾ ਏਕਾਕਾਰ ਰਹਿੰਦੇ ਸੀ ਉਹਦੇ ਨਾਲ। ਕਹਿੰਦੇ ਉਹ ਕਹਿੰਦੇ ਹੁੰਦੇ ਸੀ ਵੀ ਬਾਹਰੀ ਸੰਸਾਰ 'ਚ ਕਾਰਜਸ਼ੀਲ ਨਿਯਮ ਜਿਨ੍ਹਾਂ ਦੀ ਖੋਜ ਵਿਗਿਆਨਿਕ ਕਰ ਸਕਦੇ ਨੇ, ਉਹਨਾਂ ਨੂੰ ਕਹਿੰਦੇ ਨੇ ਕੁਦਰਤ ਦੇ ਨਿਯਮ। ਪਰ ਇਹਨਾਂ ਦੇ ਮੁਕਾਬਲੇ ਕਹਿੰਦੇ ਸੂਖਮਤਰ ਨਿਯਮ ਵੀ ਹੈਗੇ ਨੇ, ਤੇ ਜੇ ਚੇਤਨਾ ਦੀ ਆਂਤਰਿਕ ਸਲਤਨਤ ਦੇ ਅਧਿਆਤਮਿਕ ਸੰਸਾਰ ਦੇ ਵਿੱਚ ਜੋ ਕਾਰਜਸ਼ੀਲ ਨੇ, ਇਹਨਾਂ ਸਿਧਾਂਤਾਂ ਨੂੰ ਕਹਿੰਦੇ ਸਿਰਫ ਯੋਗ ਵਿਗਿਆਨ ਦੇ ਦੁਆਰਾ ਹੀ ਜਾਣਿਆ ਜਾ ਸਕਦਾ ਹੈ। ਕਹਿੰਦੇ ਭੌਤਿਕ ਸੰਸਾਰ ਦੇ ਸੱਚੇ ਸਰੂਪ ਨੂੰ ਭੌਤਿਕ ਵਿਗਿਆਨੀ ਨਾਲੋਂ ਆਤਮ ਗਿਆਨੀ ਜਾਂ ਸਿੱਧ ਪੁਰਸ਼ ਹੀ ਸਮਝ ਸਕਦਾ ਹੈ। ਇਸ ਤਰ੍ਹਾਂ ਉਹਨਾਂ ਨੇ ਯੋਗਾਨੰਦ ਜੀ ਕਹਿੰਦੇ ਨੇ ਬੜੇ ਪਤੇ ਦੀਆਂ ਗੱਲਾਂ ਮੈਨੂੰ ਉਸ ਦਿਨ ਬੜੇ ਵਧੀਆ ਸੂਤਰ ਸਮਝਾਏ ਉਹਨਾਂ ਦੇ ਗੁਰੂ ਯੁਕਤੇਸ਼ਵਰ ਜੀ ਨੇ। ਹੁਣ ਇੱਥੇ ਉਹ ਕਹਿੰਦੇ ਨੇ ਚਲੋ, ਇੱਥੇ ਹੀ ਆਪਾਂ ਸਾਥੀਓ ਖਤਮ ਕਰਦੇ ਹਾਂ ਅੱਜ ਦਾ ਇਹ ਅਧਿਆਇ ਤੇ ਅਗਲਾ ਭਾਗ ਆਪਾਂ ਫਿਰ ਅਗਲੀ ਵੀਡੀਓ ਦੇ ਵਿੱਚ ਕਰਾਂਗੇ, ਕਿਉਂਕਿ ਵੀਡੀਓ ਫਿਰ ਕਾਫੀ ਜ਼ਿਆਦਾ ਲੰਬੀ ਹੋ ਜੂਗੀ ਤੇ ਫਿਰ ਤੁਸੀਂ ਦੇਖਦੇ ਨਹੀਂ, ਅੱਧ ਵਿਚਾਲੇ ਛੱਡ ਕੇ ਚਲੇ ਜਾਂਦੇ ਹੋ। ਪਲੀਜ਼ ਵੀਡੀਓ ਪੂਰੀ ਦੇਖਿਆ ਕਰੋ ਤਾਂ ਕਿ ਬਹੁਤ ਹੀ ਸੋਹਣਾ swadhyay ਚੱਲ ਰਿਹਾ ਹੈ, ਤਾਂ ਕਿ ਤੁਸੀਂ ਇਹਦਾ ਪੂਰੀ ਤਰ੍ਹਾਂ ਨਾਲ ਆਨੰਦ ਲੈ ਸਕੋ। ਤੇ ਜੇ ਤੁਹਾਨੂੰ ਮੇਰੇ ਵੀਡੀਓ ਵਧੀਆ ਲੱਗ ਰਹੇ ਨੇ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। swadhyay ਵਧੀਆ ਲੱਗ ਰਿਹਾ ਹੈ, ਕਮੈਂਟ ਬਾਕਸ ਵਿੱਚ ਲਿਖ ਕੇ ਜ਼ਰੂਰ ਦੱਸੋ। ਜੇ ਕੋਈ ਕਮੀ ਪੇਸ਼ੀ ਲੱਗਦੀ ਹੈ, ਪਲੀਜ਼ ਉਹ ਵੀ ਦੱਸੋ। ਜ਼ਰੂਰੀ ਨਹੀਂ ਕਿ ਵਧੀਆ ਹੀ ਲਿਖਣਾ। ਜੋ ਵੀ ਤੁਹਾਨੂੰ ਲੱਗਦਾ ਕਿ ਮੈਂ ਹੋਰ ਕੀ ਸੁਧਾਰ ਕਰ ਸਕਦੀ ਹਾਂ, ਆਪਣੇ ਆਪ ਨੂੰ ਕਿਵੇਂ ਬਿਹਤਰ ਕਰ ਸਕਦੀ ਹਾਂ, ਤੁਹਾਡੇ ਸਾਰਿਆਂ ਦੇ ਕਮੈਂਟਸ ਦਾ, ਸੁਜੈਸ਼ਨਸ ਦਾ ਸਵਾਗਤ ਹੈ। ਲਾਈਕ ਕਰੋ ਤੇ ਹੋਰ ਸਾਥੀਆਂ ਨਾਲ ਸ਼ੇਅਰ ਕਰੋ। ਮੈਨੂੰ ਇੰਨੇ ਪਿਆਰ ਸਤਿਕਾਰ ਨਾਲ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਮੇਰੇ ਪਿਆਰੇ ਸਾਥੀਓ। ਜਲਦੀ ਹੀ ਆਪਾਂ ਫੇਰ ਮਿਲਾਂਗੇ ਇੱਕ ਹੋਰ ਨਵੀਂ ਵੀਡੀਓ 'ਚ।